ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫਜ਼ ਪੇਜ ਉੱਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਕੱਲ੍ਹ ਆਪਾਂ ਹੰਨੈ ਹੰਨੈ ਪਾਤਸ਼ਾਹੀ ਕਿਤਾਬ ਦਾ ਭਾਗ ਚੌਥਾ ਪੜ੍ਹ ਰਹੇ ਸੀ। ਥੋੜ੍ਹਾ ਆਪਾਂ ਭਾਗ ਤੁਹਾਨੂੰ ਪੜ੍ਹ ਕੇ ਸੁਣਾਇਆ ਤੇ ਉਸ ਤੋਂ ਅੱਗੇ ਦਾ ਭਾਗ ਆਪਾਂ ਅੱਜ ਸ਼ੁਰੂ ਕਰ ਰਹੇ ਹਾਂ। ਤਾਂ ਚਲਿਓ ਜੀ, ਫਿਰ ਆਪਾਂ ਕਰਦੇ ਹਾਂ ਸਟਾਰਟ। ਕੱਲ੍ਹ ਆਪਾਂ ਪਹੁੰਚੇ ਸੀ ਜੀ, ਇੱਥੇ ਖਤਮ ਕੀਤਾ ਸੀ ਆਪਾਂ ਨੇ ਵੀ ਜਦੋਂ ਹਮਲਾ ਕੀਤਾ ਸੀ ਬਘੇਲ ਸਿੰਘ ਤੇ, ਉਸ ਤੋਂ ਅੱਗੇ ਆਪਾਂ ਪੜ੍ਹਦੇ ਹਾਂ ਅੱਜ। ਆਜੋ, ਆਜੋ, ਜੰਨਤ ਵਿੱਚ ਹੂਰਾਂ ਉਡੀਕਦੀਆਂ ਹੋਣਗੀਆਂ, ਕਿਉਂ ਉਹਨਾਂ ਤੋਂ ਉਡੀਕ ਕਰਵਾਉਂਦੇ ਹੋ? ਭਾਈ ਬਘੇਲ ਸਿੰਘ ਹੱਸਦੇ ਹੋਏ ਬੋਲੇ ਤੇ ਰੌਲੇ-ਗੋਲੇ ਵਿੱਚ ਭੱਜ ਕੇ ਮੁਗਲਾਂ ਦੀ ਟੁਕੜੀ ਦੇ ਵਿੱਚ ਵੜ ਗਏ। ਤੁਰਕਾਂ ਲਈ ਸਮੱਸਿਆ ਇਹ ਹੋ ਗਈ ਕਿ ਮੂੰਹ ਹਨੇਰੇ ਕਰਕੇ ਪਤਾ ਨਹੀਂ ਲੱਗ ਰਿਹਾ ਕਿ ਸਿੰਘ ਕਿੱਧਰ ਹੈ। ਬਘੇਲ ਸਿੰਘ ਲਈ ਸਗੋਂ ਦਾਅ ਲੱਗ ਗਿਆ ਕਿ ਜਿੱਧਰ ਵੀ ਕਿਰਪਾਨ ਘੁਮਾ ਦੇਵੇਗਾ, ਕਿਸੇ ਮੁਗਲ ਸਿਪਾਹੀ ਦਾ ਸਿਰ ਲੈ ਕੇ ਹੀ ਵਾਪਸ ਪਰਤੇਗੀ। ਡਰਦੇ ਤੁਰਕਾਂ ਨੇ ਅੰਨ੍ਹੇ-ਵਾਹ ਬੰਦੂਕਾਂ ਦੇ ਫਾਇਰ ਖੋਲ੍ਹ ਦਿੱਤੇ ਤੇ ਕਮਾਨਾਂ ਵਾਲਿਆਂ ਨੇ ਤੀਰ ਛੱਡ ਦਿੱਤੇ। ਹੁਣ ਗੋਲੀ ਜਾਂ ਤੀਰ ਨੇ ਵੱਜਣ ਲੱਗੇ ਇਹ ਥੋੜ੍ਹਾ ਪੁੱਛਣਾ ਹੈ ਕਿ ਭਾਈ ਤੂੰ ਤੁਰਕ ਸਿੰਘ ਹੈਂ ਕਿ ਸਿੰਘ? ਸੋ ਗੋਲੀਆਂ ਤੇ ਤੀਰਾਂ ਨੇ ਤੁਰਕਾਂ ਦੇ ਆਪਣੇ ਸਿਪਾਹੀ ਹੀ ਡੇਗ ਲਏ ਸਨ। ਬਾਕੀ ਬਚੇ ਘੋੜਸਵਾਰ ਭਾਈ ਬਘੇਲ ਸਿੰਘ ਦਾ ਨੇਜਾ ਹੇਠਾਂ ਸੁੱਟੀ ਜਾਂਦਾ ਹੈ। ਯਾ ਅੱਲਾ ਦੇ ਬੋਲ ਸੁਣਦਾ ਇੱਕ ਮੁਗਲ ਘੋੜੇ ਤੋਂ ਡਿੱਗਿਆ। ਪਤਾ ਨਹੀਂ ਭਾਈ ਬਘੇਲ ਸਿੰਘ ਦੇ ਨੇਜੇ ਨੇ ਜਾਂ ਤੁਰਕਾਂ ਦੀ ਆਪਣੀ ਗੋਲੀ ਨੇ ਇਸ ਨੂੰ ਮਾਰ ਮੁਕਾਇਆ ਹੈ, ਪਰ ਨਾਮ ਤਾਂ ਭਾਈ ਬਘੇਲ ਸਿੰਘ ਦੇ ਹੀ ਲੱਗਿਆ। ਇਹ ਫੌਜਦਾਰ ਮਿਰਜ਼ਾ ਜ਼ਾਫਰ ਬੇਗ ਦਾ ਸਕਾ ਭਤੀਜਾ ਹਿੰਮਤ ਬੇਗ ਸੀ। ਆਵਾਜ਼ ਸੁਣਦਿਆਂ ਹੀ ਫੌਜਦਾਰ ਚੀਕਿਆ। ਹੁਣ ਤੱਕ ਕੁਝ ਚਾਨਣ ਵੀ ਹੋ ਗਿਆ ਸੀ। ਦੂਰ ਖਲੋਤੀ ਇੱਕ ਟੁਕੜੀ ਨੇ ਬਘੇਲ ਸਿੰਘ ਨੂੰ ਦੇਖ ਕੇ ਫਾਇਰ ਕੀਤੇ ਤੇ ਸਿੰਘ ਦੇ ਪੱਟਾਂ ਵਿੱਚ ਲਹੂ ਦੀਆਂ ਤਤੀਰੀਆਂ ਵਹਿ ਤੁਰੀਆਂ। ਉੱਧਰ ਗੋਲੀਆਂ ਦੇ ਖੜਾਕ ਨਾਲ ਬੁੰਗੇ ਵਾਲੇ ਸਿੰਘ ਵੀ ਭੱਜ ਕੇ ਮੈਦਾਨੇ ਜੰਗ ਵਿੱਚ ਆ ਗਏ। ਸਿੰਘ ਤਾਂ ਇਕੱਲਾ ਕਾਬੂ ਨਹੀਂ ਸੀ ਆ ਰਿਹਾ ਤੇ ਹੁਣ ਤਾਂ ਉਸ ਜਿਹੇ 10-15 ਹੋਰ ਆ ਗਏ ਸਨ। ਮਿਰਜ਼ੇ ਦਾ ਦੂਜਾ ਭਤੀਜਾ ਤੇ ਭਰਾ ਵੀ ਸਿੰਘਾਂ ਨੇ ਪਾਰ ਬੁਲਾ ਦਿੱਤਾ। ਸੋ ਮਾਰ ਨਾ ਸਹਿੰਦਾ ਹੋਇਆ ਜ਼ਾਫਰ ਬੇਗ ਮੈਦਾਨ ਛੱਡ ਕੇ ਭੱਜ ਤੁਰਿਆ ਤੇ ਉਸ ਨੇ ਕੰਬੋਕੀ ਮਾੜੀ ਜਾ ਕੇ ਸਾਹ ਲਿਆ। ਆਪਣੇ ਭਤੀਜੇ ਤੇ ਹੋਰ ਮੁਗਲਾਂ ਦੀਆਂ ਲਾਸ਼ਾਂ ਲੈ ਕੇ ਉਹ ਲਾਹੌਰ ਚਲਾ ਗਿਆ ਤੇ ਜਾ ਕੇ ਜ਼ਕਰੀਆ ਖਾਨ ਅੱਗੇ ਫਰਿਆਦ ਕੀਤੀ, ਇੱਧਰ ਸਿੰਘਾਂ ਨੇ ਬੜੇ ਸਤਿਕਾਰ ਨਾਲ ਭਾਈ ਬਘੇਲ ਸਿੰਘ, ਜੋ ਕਿ ਸ਼ਹੀਦੀ ਪਾ ਗਏ ਹਨ, ਦੀ ਦੇਹ ਨੂੰ ਸੰਭਾਲਿਆ ਹੈ।
ਮੈਦਾਨ ਖਾਲਸੇ ਦੇ ਹੱਥ ਰਿਹਾ ਹੈ। ਸੋ ਹੁਣ ਤੁਸੀਂ ਕੁਝ ਦਿਨਾਂ ਲਈ ਛਈ-ਮਈ ਹੋ ਜਾਓ। ਟਿਕ-ਟਿਕਾ ਹੋਏ 'ਤੇ ਫਿਰ ਪਰਤ ਆਇਓ।" ਪਿੰਡ ਦਾ ਕੋਈ ਸਿਆਣਾ ਸਿੰਘਾਂ ਨੂੰ ਸਲਾਹ ਦੇ ਰਿਹਾ ਸੀ। "ਨਾਲੇ ਤੁਹਾਡੀ ਗਿਣਤੀ ਹੀ ਕਿੰਨੀ ਕੁ ਐ? ਸੁਣਿਆ ਹੈ ਕਿ ਪੱਟੀ ਦਾ ਹਾਕਮ ਲਾਹੌਰ ਜਾ ਪੇਸ਼ ਹੋਇਆ ਹੈ ਤੇ ਖਾਨ ਬਹਾਦਰ ਸਿੰਘਾਂ 'ਤੇ ਹਮਲੇ ਲਈ ਫ਼ੌਜ ਭੇਜ ਰਿਹਾ ਹੈ।" "ਜੰਗ ਤੋਂ ਕਾਹਦੀ ਸੰਗ ਖਾਲਸਾ ਜੀ?" ਭਾਈ ਤਾਰਾ ਸਿੰਘ ਸਿੰਘਾਂ ਨੂੰ ਮੁਖ਼ਾਤਬ ਹੁੰਦੇ ਹੋਏ ਬੋਲੇ। "ਜੰਗ ਤਾਂ ਖਾਲਸੇ ਦੀ ਕਿਰਤ ਹੈ। ਧਰਮ ਯੁੱਧ ਲਈ ਹੀ ਖਾਲਸਾ ਪ੍ਰਗਟ ਕੀਤਾ ਹੈ ਸਤਿਗੁਰਾਂ ਨੇ। ਸਿਰ ਲੱਗਣਗੇ ਤਾਂ ਦਰਗਾਹੀਂ ਮੁੱਲ ਪਵੇਗਾ। ਸੋ ਅਸੀਂ ਤਾਂ ਇੱਥੇ ਹੀ ਜੂਝਦੇ ਸ਼ਹੀਦੀਆਂ ਪਾਵਾਂਗੇ।" ਨਾਲ ਹੀ ਭਾਈ ਤਾਰਾ ਸਿੰਘ ਨੇ ਨਾਲ ਦੇ ਸਿੰਘਾਂ ਨੂੰ ਇਹ ਵੀ ਕਹਿ ਦਿੱਤਾ ਕਿ ਜੇ ਕਿਸੇ ਦੇ ਅੰਦਰ ਜਾਣ ਦਾ ਫੁਰਨਾ ਹੈ ਤਾਂ ਬੇਸ਼ੱਕ ਚਲਾ ਜਾਵੇ। ਹੁਣ ਤਾਂ ਸਮਾਂ ਹੈ, ਮੁੜ ਕੇ ਤੁਰਕ ਆਇਆਂ ਤੋਂ ਭੱਜਿਆ ਨਹੀਂ ਜਾਣਾ। ਭਾਈ ਸਾਹਿਬ ਦੇ ਇਹ ਕਹਿਣ 'ਤੇ ਕੁਝ ਕੁ ਨਵੇਂ ਰਲੇ ਸਿੱਖ ਚਲੇ ਗਏ। ਖਾਲਸਾ ਇਹਨਾਂ ਨੂੰ ਕੱਚੇ ਪਿੱਲੇ ਕਹਿੰਦਾ ਹੈ। ਪਰ ਬਾਕੀ ਸਿੰਘ ਭਾਈ ਤਾਰਾ ਸਿੰਘ ਨਾਲ ਸ਼ਹੀਦੀ ਪਾਉਣ ਲਈ ਦ੍ਰਿੜ੍ਹਤਾ ਨਾਲ ਖਲੋ ਗਏ। ਭਾਈ ਤਾਰਾ ਸਿੰਘ ਨੇ ਆਪਣੇ ਕੁਝ ਸੁਨਹਿਰੀਏ ਭਾਈਆਂ ਨੂੰ ਵੀ ਯਾਦ ਕੀਤਾ, ਜੋ ਅਕਸਰ ਕਿਹਾ ਕਰਦੇ ਸਨ ਕਿ ਜੇ ਮਹਾਰਾਜ ਨੇ ਮਿਹਰ ਕੀਤੀ ਤਾਂ ਇਕੱਠੇ ਜੂਝ ਕੇ ਸ਼ਹੀਦੀਆਂ ਪਾਵਾਂਗੇ। ਇਹਨਾਂ ਨੂੰ ਖ਼ਬਰਾਂ ਭੇਜੀਆਂ ਗਈਆਂ, "ਖਾਲਸਾ ਜੀ, ਮੌਕਾ ਆਣ ਢੁੱਕਾ ਹੈ। ਅਜਿਹੇ ਅਵਸਰ ਭਾਗਾਂ ਨਾਲ ਪ੍ਰਾਪਤ ਹੁੰਦੇ ਹਨ। ਸਤਿਗੁਰੂ ਜੀ ਖਾਲਸੇ 'ਤੇ ਤਰੁੱਠੇ ਹਨ ਤੇ ਵਾਂ ਪਿੰਡ ਵਿੱਚ ਸ਼ਹਾਦਤਾਂ ਦੀ ਰੁੱਤ ਨੇ ਦਸਤਕ ਦੇ ਦਿੱਤੀ ਹੈ।" ਭਾਈ ਤਾਰਾ ਸਿੰਘ ਜੀ ਨੇ ਇਹ ਸੁਨੇਹੇ ਆਪਣੇ ਪੁਰਾਣੇ ਸੰਗੀਆਂ ਨੂੰ ਭੇਜੇ। ਖ਼ਬਰ ਮਿਲਦਿਆਂ ਹੀ ਮੁਲਤਾਨ, ਖਾਲੜਾ, ਪੜ੍ਹਾਣਾ, ਰਤੋਕੀ, ਮਦਰਾ, ਚੁੰਘਾਂ, ਸਾਘਣ, ਨਾਰੋਵਾਲ, ਪਿਸ਼ੌਰ, ਕਰਬਾਨ ਆਦਿ ਪਿੰਡਾਂ ਤੋਂ ਭਾਈ ਤਾਰਾ ਸਿੰਘ ਦੇ ਸਾਥੀਆਂ ਨੇ ਛੇਤੀ ਨਾਲ ਵਾਂ ਪਿੰਡ ਵਿੱਚ ਚਾਲਾ ਪਾ ਦਿੱਤਾ। ਭੂਸਿਆਂ ਤੋਂ ਸ਼ਹੀਦ ਭਾਈ ਬਘੇਲ ਸਿੰਘ ਦੇ ਸਾਥੀ ਭਾਈ ਅਮਰ ਸਿੰਘ ਵੀ ਤੁਰਕਾਂ ਸਿਰ ਸੀਸ ਲਾਉਣ ਲਈ ਆ ਗਏ ਹਨ। ਘਰਿਆਲੇ ਤੋਂ ਭਾਈ ਲਖਮੀਰ ਸਿੰਘ, ਜਿਨ੍ਹਾਂ ਸਾਹਿਬ ਰਾਏ ਦੀਆਂ ਘੋੜੀਆਂ ਦਰਿਆ ਪਾਰ ਜਾ ਕੇ ਵੇਚੀਆਂ ਸਨ, ਵੀ ਪਿੰਡ ਆਖ਼ਰੀ ਫ਼ਤਿਹ ਬੁਲਾ ਆਏ। ਵਸਾਵਾ ਸਿੰਘ, ਕੁੰਵਰ ਸਿੰਘ, ਸਮੁੰਦ ਸਿੰਘ, ਝਾਬ ਸਿੰਘ, ਸੂਰਾ ਸਿੰਘ, ਲਖਮੀਰ ਸਿੰਘ, ਆਲੀ ਸਿੰਘ, ਗੁਰਬਖ਼ਸ਼ ਸਿੰਘ, ਭੀਮ ਸਿੰਘ, ਬਾਦਲ ਸਿੰਘ, ਮੇਘ ਸਿੰਘ, ਹਾਤਾ ਸਿੰਘ, ਬੁਲਾਕਾ ਸਿੰਘ, ਜੋਧ ਸਿੰਘ, ਭੋਗੜ ਸਿੰਘ, ਰਸਾਲ ਸਿੰਘ, ਅਮਰ ਸਿੰਘ, ਕਰਬਾਨ ਨੇ ਪੜ੍ਹਾਣੇ ਤੋਂ ਦੋ ਸਿੰਘ ਤੇ ਭਾਈ ਤਾਰਾ ਸਿੰਘ ਤੇ ਉਹਨਾਂ ਦੇ ਸ਼ਰੀਕੇ 'ਚੋਂ ਤਾਏ ਚਾਚੇ ਦੇ ਪੁੱਤਰ।
ਇਹ ਹਨ ਉਹ 20-25 ਸਿੰਘ ਜਿਨ੍ਹਾਂ ਉੱਤੇ ਲਾਹੌਰ ਤੋਂ 2200 ਘੋੜਸਵਾਰ, ਪੰਜ ਹਾਥੀ ਤੇ ਪੈਦਲ ਸਿਪਾਹੀਆਂ ਦੀ ਇੱਕ ਟੁਕੜੀ ਤੋਪਾਂ-ਬੰਦੂਕਾਂ ਨਾਲ ਲੈਸ ਹੋ ਕੇ ਹਮਲਾ ਕਰਨ ਲਈ ਆ ਰਹੀ ਹੈ। ਸਿੰਘਾਂ ਕੋਲ ਕਿਹੜਾ ਕੋਈ ਕਿਲ੍ਹਾ-ਕੋਟ ਹੈ, ਉਹ ਰੜੇ ਮੈਦਾਨ ਵਿੱਚ ਤਿਆਰੀ ਕਰ ਰਹੇ ਹਨ। ਬਾਂਸ ਘੜ ਕੇ ਇੱਕ ਰਣਥੰਭਾ ਮੈਦਾਨ ਵਿੱਚ ਗੱਡ ਦਿੱਤਾ ਗਿਆ ਹੈ। ਸਿੰਘਾਂ ਨੇ ਇੱਕ ਬੱਕਰਾ ਝਟਕਾਇਆ। ਤੌੜੇ ਦਾ ਗਲ ਭੰਨ ਕੇ ਉਸ ਉੱਤੇ ਬੱਕਰੇ ਦੀ ਖੱਲ ਮੜ੍ਹ ਦਿੱਤੀ ਗਈ ਹੈ। ਇਹ ਸਿੰਘਾਂ ਦਾ ਨਗਾਰਾ ਤਿਆਰ ਹੋ ਗਿਆ ਹੈ। ਨਗਾਰਾ ਸਿੰਘਾਂ ਦੀ ਹਕੂਮਤ ਤੋਂ ਬਾਗੀ ਹੋਣ ਦੀ ਨਿਸ਼ਾਨੀ ਹੈ। ਮਤਾਂ ਕਿਤੇ ਮੁਗ਼ਲ ਸੈਨਾ ਲੱਭਦੀ ਮੁੜ ਜਾਏ, ਸੋ ਨਗਾਰੇ ਦੀ ਆਵਾਜ਼ ਉਹਨਾਂ ਨੂੰ ਸਿੰਘਾਂ ਦਾ ਪਤਾ ਦੱਸ ਦੇਵੇਗੀ। ਸਿੰਘਾਂ ਨੇ ਰਲ ਕੇ ਸ਼ਹੀਦਤ ਲਈ ਅਰਦਾਸ ਕੀਤੀ। ਉੱਧਰ ਕਚਹਿਰੀ ਮੂਹਰੇ ਆਪਣੇ ਸਕਿਆਂ ਦੀਆਂ ਲਾਸ਼ਾਂ ਰੱਖ ਵਿਰਲਾਪ ਕਰ ਰਹੇ ਪੱਟੀ ਦੇ ਹਾਕਮ ਦਾ ਕੁਰਲਾਉਣ ਸੁਣ ਕੇ ਇੱਕ ਕਾਜ਼ੀ ਤੈਸ਼ ਵਿੱਚ ਆ ਰਿਹਾ ਹੈ। "ਇਹ ਖ਼ਤਮ ਕਿਉਂ ਨਹੀਂ ਹੁੰਦੇ ਇਹ ਸਿੱਖੜੇ?" ਨਵਾਬ ਬੋਲਿਆ। "ਹਜ਼ੂਰ," ਉਸੇ ਕਾਜ਼ੀ ਨੇ ਬੋਲਣਾ ਸ਼ੁਰੂ ਕੀਤਾ, "ਤੁਹਾਨੂੰ ਨਹੀਂ ਇਲਮ, ਅਸਲ ਵਿੱਚ ਇਹਨਾਂ ਦੇ ਲਹੂ ਦੀਆਂ ਜਿਤਨੀਆਂ ਬੂੰਦਾਂ ਧਰਤੀ 'ਤੇ ਡਿੱਗਦੀਆਂ ਹਨ, ਉਹਨਾਂ ਵਿੱਚੋਂ ਇਹ ਸੈਂਕੜੇ ਹੋਰ ਪੈਦਾ ਹੋ ਜਾਂਦੇ ਹਨ। ਨਾਲੇ ਜੰਗ ਵਿੱਚ ਮਾਰੇ ਜਾਣ ਵਾਲਿਆਂ ਨੂੰ ਤਾਂ ਇਹ ਗਾਜ਼ੀ ਸੱਦਦੇ ਹਨ। ਅਸੀਂ ਇਹਨਾਂ ਨੂੰ ਜਿਉਂਦੇ ਫੜਨਾ ਸ਼ੁਰੂ ਕਰੀਏ, ਜੱਫੇ ਮਾਰ-ਮਾਰ ਗ੍ਰਿਫ਼ਤਾਰ ਕਰੀਏ ਤੇ ਇੱਥੇ ਲਿਆ ਕੇ ਉੱਖਲੀਆਂ ਵਿੱਚ ਸਿਰ ਰੱਖ ਮੂੰਗਲੀਆਂ ਨਾਲ ਕੁੱਟ-ਕੁੱਟ ਕੇ ਭੰਨੀਏ ਤੇ ਲਹੂ ਦਾ ਤੁਪਕਾ ਧਰਤੀ 'ਤੇ ਨਾ ਪੈਣ ਦੇਈਏ।" ਕਚਹਿਰੀ ਵਿੱਚ ਇੱਕ ਮੁਗ਼ਲ ਸਿਪਾਹੀ ਖਲੋਤਾ ਸੀ, ਜਿਸ ਨੇ ਜੰਗ ਵਿੱਚ ਸਿੰਘਾਂ ਦੇ ਜੌਹਰ ਦੇਖੇ ਹੋਏ ਸਨ। ਉਹ ਬੋਲਿਆ, "ਕਾਜ਼ੀ ਸਾਹਿਬ ਠੀਕ ਕਹਿੰਦੇ ਨੇ ਹਜ਼ੂਰ, ਇਸ ਤਰ੍ਹਾਂ ਇਹਨਾਂ ਦੀ ਤਰਕੀਬ ਨਾਲ ਅਸੀਂ ਸਿੰਘਾਂ ਨੂੰ ਖ਼ਤਮ ਕਰ ਸਕਦੇ ਹਾਂ। ਅਸੀਂ ਉਹਨਾਂ ਨੂੰ ਫੜ-ਫੜ ਲਈ ਆਉਂਦੇ ਹਾਂ ਤੇ ਸਿਰ ਭੰਨੀ ਜਾਂਦੇ ਹਾਂ। ਤੁਸੀਂ ਹਜ਼ੂਰ ਕਾਜ਼ੀ ਸਾਹਿਬ ਨੂੰ ਸਾਡੇ ਨਾਲ ਭੇਜੋ। ਇਹ ਜੱਫੇ ਪਾ-ਪਾ ਕੇ ਸਿੰਘਾਂ ਨੂੰ ਸੁੱਟੀ ਜਾਣਗੇ ਤੇ ਅਸੀਂ ਉਹਨਾਂ ਨੂੰ ਨੂੜ-ਨੂੜ ਕੇ ਲਈ ਆਵਾਂਗੇ।" ਸਿਪਾਹੀ ਦੀ ਗੱਲ ਸੁਣ ਕੇ ਦਰਬਾਰ ਵਿੱਚ ਹਾਸਾ ਪੈ ਗਿਆ ਤੇ ਦਰਬਾਰੀਆਂ ਵਿੱਚੋਂ ਕਈਆਂ ਨੇ ਹੱਸਦੇ ਹੋਇਆਂ ਕਾਜ਼ੀ ਵੱਲ ਤੱਕਿਆ। ਉਹ ਛਿੱਥਾ ਜਿਹਾ ਹੋਇਆ ਖਲੋਤਾ ਸੀ। "ਕਾਜ਼ੀ ਸਾਹਿਬ, ਬੇਗਮਾਂ ਨੂੰ ਜੱਫੇ ਪਾਉਣ ਤੇ ਸਿੰਘਾਂ ਨੂੰ ਜੱਫੇ ਪਾਉਣ ਵਿੱਚ ਬਹੁਤ ਫ਼ਰਕ ਹੈ। ਤੁਸੀਂ ਜੱਫੇ ਪਾ ਕੇ ਫੜਨ ਦੀ ਗੱਲ ਕਰਦੇ ਹੋ, ਅਗਲੇ ਹੱਥ ਘੁੱਟ ਕੇ ਹੱਡੀਆਂ ਦਾ ਚੂਰਮਾ ਬਣਾ ਦਿੰਦੇ ਹਨ। ਬਾਗੜ ਸਿੰਘ ਬਾਰੇ ਨਹੀਂ ਸੁਣਿਆ ਤੁਸੀਂ?" "ਕੌਣ ਹੈ ਬਾਗੜ ਸਿੰਘ?" ਕਾਜ਼ੀ ਤਾਂ ਕੁਛ ਨਾ ਬੋਲਿਆ, ਪਰ ਨਵਾਬ ਨੇ ਸਿਪਾਹੀ ਨੂੰ ਪੁੱਛਿਆ। "ਹਜ਼ੂਰ, ਕਹਿਲੂਰੀਆਂ ਨਾਲ ਜੰਗ ਵੇਲੇ ਬੰਦੇ ਨੇ ਬਾਗੜ ਸਿੰਘ ਨੂੰ ਪਹਾੜੀਆਂ ਦੇ ਪੰਜ ਸੈਨਿਕਾਂ ਨਾਲ ਲੜਨ ਲਈ ਭੇਜਿਆ, ਤਾਂ ਕਿ ਜ਼ਿਆਦਾ ਨੁਕਸਾਨ ਕਰਵਾਏ ਬਿਨਾਂ ਜੰਗ ਦਾ ਫ਼ੈਸਲਾ ਕੀਤਾ ਜਾ ਸਕੇ। ਪਹਾੜੀਆਂ ਨੇ ਆਪਣੇ ਚੋਟੀ ਦੇ ਸਿਪਾਹੀ ਭੇਜੇ। ਬਾਗੜ ਸਿੰਘ ਉਹਨਾਂ ਨੂੰ ਕਹਿੰਦਾ ਕਿ ਹੋਰ ਲੜਾਈ ਕੀ ਕਰਨੀ ਹੈ, ਤੁਸੀਂ ਪੰਜੇ ਰਲ ਕੇ ਮੇਰੇ ਪੈਰ ਨੂੰ ਧਰਤੀ ਤੋਂ ਚੁੱਕ ਕੇ ਦਿਖਾਓ।
ਤੇ ਮੈਦਾਨ ਤੁਹਾਡਾ।" ਸਿੰਘ ਦੇ ਪੈਰਾਂ ਵਿੱਚ ਬੈਠਣ ਨੂੰ ਪਹਾੜੀਆਂ ਨੇ ਆਪਣੀ ਹਤਕ ਜਾਣਿਆ ਤੇ ਉਹ ਕਹਿਣ ਲੱਗੇ ਕਿ ਅਸੀਂ ਦਸਤ ਪੰਜੇ ਨਾਲ ਫ਼ੈਸਲਾ ਕਰ ਸਕਦੇ ਹਾਂ। ਬਾਗੜ ਸਿੰਘ ਨੂੰ ਤਾਂ ਕਿਸੇ ਵੀ ਤਰ੍ਹਾਂ ਮਨਜ਼ੂਰ ਸੀ। ਸੋ ਪੰਜਾਂ ਵਿੱਚੋਂ ਸਭ ਤੋਂ ਤਕੜੇ ਸਿਪਾਹੀ ਨੇ ਆਪਣਾ ਹੱਥ ਬਾਗੜ ਸਿੰਘ ਵੱਲ ਵਧਾਇਆ ਤੇ ਹਜ਼ੂਰ, ਅਗਲੇ ਹੀ ਪਲ ਉਸ ਸਿਪਾਹੀ ਦੀਆਂ ਕੜ-ਕੜ ਕਰਕੇ ਟੁੱਟਦੀਆਂ ਹੱਡੀਆਂ ਦਾ ਖੜਾਕ ਸਭ ਨੇ ਸੁਣਿਆ। ਸਿਪਾਹੀ ਦੂਰ ਪਿਆ ਬਿਨ ਪਾਣੀਓਂ ਮੱਛੀ ਵਾਂਗ ਤੜਫ਼ ਰਿਹਾ ਸੀ। ਹੁਣ ਬਾਕੀ ਬਚੇ ਚਾਰ ਕਰੀ ਜਾਣ ਕਿ ਪੈਰੀਂ ਪੁੱਟਣ ਵਾਲੀ ਗੱਲ ਹੀ ਸੀ, ਪਰ ਮਗਰੋਂ ਉਹਨਾਂ ਚਾਰਾਂ ਤੋਂ ਬਾਗੜ ਸਿੰਘ ਦਾ ਪੈਰ ਵੀ ਭੋਰਾ ਨਾ ਹਿਲਾਇਆ ਗਿਆ। ਤੇ ਕਹਿੰਦੇ ਨੇ ਜਦ ਬਾਗੜ ਸਿੰਘ ਨੇ ਆਪਣਾ ਪੈਰ ਟਿਕਾਉਣ ਲਈ ਜ਼ੋਰ ਨਾਲ ਹੇਠਾਂ ਮਾਰਿਆ ਸੀ ਤਾਂ ਪੂਰਾ ਹਿਮਾਲਿਆ ਕੰਬ ਗਿਆ ਸੀ। "ਵਾਹ!" ਆਪ ਮੁਹਾਰੇ ਇੱਕ ਦਰਬਾਰੀ ਦੇ ਮੂੰਹੋਂ ਨਿਕਲਿਆ। "ਪਰ ਚਾਰ ਕਿਉਂ, ਪੰਜਵਾਂ ਹੱਥ ਟੁੱਟਣ ਨਾਲ ਹੀ ਮਰ ਗਿਆ ਸੀ?" ਨਵਾਬ ਬੋਲਿਆ। "ਮਰਿਆ ਤਾਂ ਨਹੀਂ ਹਜ਼ੂਰ, ਪਰ ਹਿੱਲਣ ਜੋਗਾ ਵੀ ਤਾਂ ਨਹੀਂ ਰਿਹਾ। ਦੁਬਾਰੇ ਕਿਵੇਂ ਬਾਗੜ ਸਿੰਘ ਦੇ ਨੇੜੇ ਆਉਂਦਾ? ਸਾਡੇ ਇਹਨਾਂ ਹਾਥੀਆਂ ਨੂੰ ਅਗਲੇ ਕੱਟੇ ਕਹਿੰਦੇ ਹਨ।" ਸਿਪਾਹੀ ਨੇ ਕੋਲ ਖਲੋਤੇ ਪੰਜਾਂ ਹਾਥੀਆਂ ਵੱਲ ਹੱਥ ਕਰਦਿਆਂ ਕਿਹਾ। ਸ਼ਾਇਦ ਉਸ ਅੰਦਰ ਭਾਈ ਬਚਿੱਤਰ ਸਿੰਘ ਦੀ ਲਿਸ਼ਕਦੀ ਨਾਗਣੀ ਚਮਕ ਮਾਰ ਗਈ ਸੀ। "ਬਾਗੜ ਸਿੰਘ ਵੀ ਹੈ ਤਾਰਾ ਸਿੰਘ ਵਾਲੇ ਜਥੇ ਵਿੱਚ?" ਨਵਾਬ ਦੇ ਚਿਹਰੇ ਤੋਂ ਡਰ ਸਾਫ਼ ਪੜ੍ਹਿਆ ਜਾ ਸਕਦਾ ਸੀ। "ਉਹ ਤਾਂ ਨਹੀਂ ਹਜ਼ੂਰ, ਪਰ ਉਸ ਵਰਗੇ ਹੋਰ ਕਈ ਨੇ। ਸੋ ਜੇ ਹਜੇ ਵੀ ਕਾਜ਼ੀ ਸਾਹਬ ਨੂੰ ਲੱਗਦਾ ਹੈ ਕਿ ਸਿੰਘਾਂ ਨੂੰ ਜੱਫਾ ਪਾ ਕੇ ਸੁੱਟਣਾ ਆਸਾਨ ਹੈ ਤਾਂ ਜ਼ਰੂਰ ਸਾਡੀ ਅਗਵਾਈ ਕਰਨ।" ਪਰ ਕਾਜ਼ੀ ਤਾਂ ਹੁਣ ਬਰਫ਼ ਵਿੱਚ ਬੈਠਣ ਲੱਗਿਆ ਬੈਠਾ ਸੀ, ਉਸ ਨੇ ਕਿੱਥੋਂ ਕੁਸਕਣਾ ਸੀ? "ਚਲੋ ਛੱਡੋ ਕਾਜ਼ੀ ਦੀ ਗੱਲ, ਤੁਸੀਂ ਇਸ ਨੂੰ ਦੀਨ ਮਜ਼ਹਬ ਦਾ ਜੰਗ ਸਮਝੋ ਤੇ ਤਕੜੇ ਹੋ ਕੇ ਜਾਓ। ਯਾਦ ਰੱਖਿਓ, ਪੈਗ਼ੰਬਰ ਨੇ ਇਸ ਨੂੰ ਜਿਹਾਦ ਦਾ ਨਾਮ ਦਿੱਤਾ ਹੈ।" ਪੈਗ਼ੰਬਰ ਦੇ ਬੋਲਾਂ ਨੂੰ ਵੀ ਆਪਣੀ ਵਿਆਖਿਆ ਦਿੰਦਾ ਹੋਇਆ ਸਹਿਮਿਆ ਨਵਾਬ ਇਹ ਵੀ ਨਹੀਂ ਕਹਿ ਸਕਿਆ ਕਿ ਸਿੰਘਾਂ ਨੂੰ ਮਾਰ ਕੇ ਆਇਓ। ਮੋਮਨ ਖਾਂ ਦੀ ਅਗਵਾਈ ਵਿੱਚ ਤੋਪਾਂ, ਬੰਦੂਕਾਂ, ਹਾਥੀ ਤੇ 2200 ਘੋੜਸਵਾਰਾਂ ਨਾਲ ਪੈਦਲ ਸੈਨਾ ਸਿੰਘਾਂ 'ਤੇ ਹਮਲੇ ਲਈ ਤੁਰ ਪਈ। ਲਾਹੌਰ ਦੇ ਬਾਜ਼ਾਰਾਂ ਵਿੱਚੋਂ ਲੰਘਦੀ ਇਹ ਫ਼ੌਜ ਜਦ ਲਾਹੌਰ ਦੇ ਸਿੱਖਾਂ ਨੇ ਦੇਖੀ ਤਾਂ ਉਹਨਾਂ ਨੇ ਫ਼ੈਸਲਾ ਕੀਤਾ ਕਿ ਜਲਦੀ ਤੋਂ ਜਲਦੀ ਇਹ ਖ਼ਬਰ ਤਾਰਾ ਸਿੰਘ ਹੁਣਾਂ ਤੱਕ ਪਹੁੰਚਾਈ ਜਾਵੇ। ਉਹਨਾਂ ਆਥਣ ਦੇ ਘੁਸਮੁਸੇ ਜਿਹੇ ਵਿੱਚ ਇੱਕ ਘੋੜਸਵਾਰ ਸਿੱਖ ਰੂਪ ਸਿੰਘ ਨੂੰ ਸਿੰਘਾਂ ਵੱਲ ਭੇਜਿਆ। ਜਥੇ ਕੋਲ ਪਹੁੰਚ ਕੇ ਫ਼ਤਿਹ ਬੁਲਾਉਂਦਿਆਂ ਹੀ ਉਹ ਬੋਲਿਆ, "ਖ਼ਾਲਸਾ ਜੀ, ਤੁਰਕ ਮਾਰੋ-ਮਾਰ ਕਰਦੇ ਆ ਰਹੇ ਹਨ। ਹੋਰ ਕੋਈ ਗੱਲ ਕਰਨ ਦਾ ਤਾਂ ਸਮਾਂ ਨਹੀਂ। 15 ਕੋਹ ਦਾ ਪੈਂਡਾ ਮਾਰ ਕੇ ਆਇਆ ਹਾਂ। ਮੇਰਾ ਬਚਾਅ ਤਾਂ ਹੀ ਹੈ ਜੇ ਇੰਨਾ ਹੀ ਮਾਰ ਕੇ ਜਲਦੀ ਨਾਲ ਲਾਹੌਰ ਪਹੁੰਚ ਜਾਵਾਂ। ਬੱਸ ਤੁਸੀਂ ਜਿੰਨੀ ਛੇਤੀ ਹੋ ਸਕੇ ਉਰੇ-ਪਰੇ ਹੋ ਜਾਓ, ਹੋਰ ਬਚਣ ਦਾ ਕੋਈ ਹੀਲਾ ਨਹੀਂ।"
ਬਚਣਾ ਹੈ ਹੀ ਕਿਉਂ ਸਿੰਘਾ? ਨਾਲੇ ਕਿਸ ਤੋਂ ਬਚਣਾ ਹੈ?" ਪਰ ਉਹ ਸਿੱਖ ਭਾਈ ਤਾਰਾ ਸਿੰਘ ਦੇ ਇਹ ਬਚਨ ਸੁਣਨ ਤੋਂ ਪਹਿਲਾਂ ਹੀ ਜਾ ਚੁੱਕਾ ਸੀ। ਭਾਈ ਤਾਰਾ ਸਿੰਘ ਤੇ ਬਾਕੀ ਸਿੰਘਾਂ ਦੇ ਚਿਹਰਿਆਂ 'ਤੇ ਲਾਲੀ ਆ ਗਈ। ਖਾਲਸਾ ਜੀ, ਕੀ ਪੂਰੇ ਬ੍ਰਹਮੰਡ ਵਿੱਚ ਕੋਈ ਵੀ ਐਸੀ ਥਾਂ ਹੈ ਜੋ ਕਾਲ ਤੋਂ ਲੁਕੀ ਹੋਈ ਹੋਵੇ, ਜਿੱਥੇ ਕੋਈ ਜਾਨ ਬਚਾਉਣ ਲਈ ਲੁਕ ਸਕੇ? ਤੇ ਇਹ ਕਹਿੰਦਿਆਂ ਭਾਈ ਤਾਰਾ ਸਿੰਘ ਜੀ ਨੇ ਦਸਮ ਪਾਤਸ਼ਾਹ ਦਾ ਸਵੱਈਆ ਪੜ੍ਹਿਆ। ਜੋ ਕਹੂੰ ਕਾਲ ਤੇ ਭਾਜ ਕੇ ਬਾਚੀਅਤ ਤੋ ਕਹਿ ਕੁੰਟ ਕਹੋ ਭਜ ਜਾਈਐ। ਆਗੇ ਹੂੰ ਕਾਲ ਧਰੇ ਅਸ ਗਾਜਤ ਛਾਜਤ ਹੈ ਜਿਹ ਤੇ ਨਸ ਅਈਐ। ਐਸੋ ਨ ਕਹਿ ਗਈਓ ਕੋਈ ਸਦਾਵ ਰੇ ਜਾਏ। ਉਪਾਵ ਸੋ ਘਾਵ ਬਚਈਐ ਜਾਤੇ ਨ ਛੁਟੀਐ ਮੁੜ ਕਹੂੰ ਹਸ ਤਾਕੀ ਨ ਕਿਉ ਸਰਣਾਗਤ ਜਈਐ। ਇਹ ਤਾਂ ਸਾਡੀ ਕੋਈ ਭਲੇ ਵੇਲੇ ਦੀ ਅਰਦਾਸ ਹੀ ਕਲਗੀਧਰ ਪਿਤਾ ਜੀ ਮਹਾਰਾਜ ਨੇ ਸੁਣ ਲਈ ਤੇ ਡੱਲਵਾਂ ਦਾ ਇਹ ਮੈਦਾਨ ਸਤਿਗੁਰਾਂ ਨੇ ਸਾਡੇ ਲੇਖਾਂ ਵਿੱਚ ਲਿਖ ਦਿੱਤਾ। ਪੰਜਾਬ ਦੀ ਧਰਤੀ ਸੂਰਮਿਆਂ ਨੇ ਆਪਣੇ ਲਹੂ ਨਾਲ ਸਿੰਜੀ ਹੈ। ਅੱਜ ਇਸ ਧਰਤੀ ਨੂੰ ਸਿੰਜਣਾ ਸਾਡੇ ਹਿੱਸੇ ਆਇਆ ਹੈ। ਸਾਡੇ ਧੰਨ ਭਾਗ ਨੇ ਕਿ ਸਾਡੇ ਸਿਰ ਲੱਗਣਗੇ ਤੇ ਅਸੀਂ ਅਮਰ ਹੋ ਜਾਵਾਂਗੇ। ਤਾਂ ਅੱਜ ਦਾ ਭਾਗ ਇੱਥੇ ਤੱਕ ਹੀ ਜੀ। ਚੌਥੇ ਭਾਗ ਦਾ ਬਾਕੀ ਰਹਿੰਦਾ ਭਾਗ ਉਹ ਆਪਾਂ ਕੱਲ੍ਹ ਨੂੰ ਪੂਰਾ ਕਰਾਂਗੇ। ਅੱਜ ਲਈ ਇੰਨਾ ਹੀ, ਧੰਨਵਾਦ।